EXIBITION ਲੱਗਣ ਜਾ ਰਹੀ ਹੈ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਕੱਲ੍ਹ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ, ਅੱਜ ਵੀ ਜਿਹੜੀ ਇਹ ਮੀਟਿੰਗ ਜਿਹੜੀ ਹੈ ਚੱਲਦੀ ਪਈ ਹੈ, ਸਿਲਸਿਲਾ ਜਿਹੜਾ ਚੱਲਦਾ ਪਿਆ ਮੀਟਿੰਗਾਂ ਦਾ। ਤੇ 28, 29, 30 ਜਿਹੜੀ ਹੋਟਲ ਹਯਾਤ ਦੇ ਵਿੱਚ ਜਿਹੜੀ ਇਹ ਐਗਜੀਬਿਸ਼ਨ ਲੱਗਣ ਜਾ ਰਹੀ ਹੈ। ਜਿਹੜੇ ਵਿਜ਼ਟਰ ਵੀ ਆਏ ਨੇ ਜਾਂ ਕਹਾਂਗੇ ਬਾਇਰ ਜਿਹੜੇ ਨੇ, ਸੇਲਰ ਨੇ, ਉਹ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸੁਰਿੰਦਰ ਸ਼ਰਮਾ, ਫੈਂਸੀ ਗਾਰਮੈਂਟ ਦਾਲ ਬਾਜ਼ਾਰ ਤੋਂ। ਮੈਂ ਲੁਧਿਆਣਾ ਹੋਜ਼ਰੀ ਐਂਡ ਗਾਰਮੈਂਟ ਟ੍ਰੇਡਰਸ the president ਹਾਂ।
ਜੀ ਸਰ।
ਅਤੇ ਅਸੀਂ ਹਰ ਸਾਲ ਦੀ ਜਿਵੇਂ ਪਿੱਛੇ ਦੋ ਲੱਗੀਆਂ ਐਗਜੀਬਿਸ਼ਨਾਂ ਇਹਨਾਂ ਦੀਆਂ, ਹੁਣ ਤੀਸਰੀ ਲੱਗਣ ਜਾ ਰਹੀ ਹੈ। ਅਸੀਂ ਹਮੇਸ਼ਾ ਹੀ ਇਹਨਾਂ ਦਾ ਸਹਿਯੋਗ ਕਰਦੇ ਰਹੇ ਹਾਂ, ਅੱਗੋਂ ਵੀ ਕਰਦੇ ਰਹਾਂਗੇ।
ਸਰ, ਕਿਸ ਤਰ੍ਹਾਂ ਦੀਆਂ ਕਮੀਆਂ ਰਹੀਆਂ ਜਿਹੜੀਆਂ ਪਿਛਲੀਆਂ 2 ਸਾਲਾਂ 'ਚ, ਜਿਹੜੀਆਂ ਇਸ ਵਾਰੀ?
ਇਹ ਗੱਲਾਂ ਨੇ ਜਿਹੜੀਆਂ ਕਮੀਆਂ ਹੁੰਦੀਆਂ ਨੇ, ਉਹ 'ਚ ਹਰ ਵਾਰ ਡਿਸਕਸ ਹੁੰਦੀਆਂ ਨੇ, ਕੁਝ ਦੂਰ ਹੋ ਜਾਂਦੀਆਂ, ਕੁਝ ਰਹਿ ਜਾਂਦੀਆਂ ਨੇ।
ਜੀ, ਤੇ ਹੁਣ ਜਿਹੜਾ ਕਿ ਇੱਕ ਵਾਰੀ ਦੁਬਾਰਾ ਡੇਟ ਮੈਂ ਦੱਸ ਦਿਓ ਸਰ, ਕੀ ਕੁਛ ਰਹੇਗੀ, ਕਿੰਨੇ ਕੁ ਇਸ ਵਾਰੀ ਜਿਹੜੇ ਨਵੇਂ ਰੂਮਸ ਜਾਂ ਵਧਾਏ ਗਏ?
155 ਰੂਮ ਨੇ ਜੀ, ਹਜੇ ਵੀ ਵੇਟਿੰਗ 'ਚ ਬੰਦੇ ਖੜ੍ਹੇ ਨੇ ਕਾਫੀ ਇਹਨਾਂ ਕੋਲ, ਕਿਉਂਕਿ ਰੂਮ ਉੱਥੇ ਹੋਟਲ ਕੋਲ ਹੈ ਨਹੀਂ। ਇਸ ਕਰਕੇ ਨਹੀਂ ਤਾਂ ਮੈਂਬਰ ਦੇ ਕਾਫੀ ਜ਼ਿਆਦਾ ਵੇਟਿੰਗ ਚੱਲ ਰਹੀ ਹੈ।
ਸਰ, ਦੇਖਿਆ
ਪਹਿਲਾਂ ਨਾਲੋਂ ਬੈਟਰ ਜਾਣ ਦੀ ਉਮੀਦ ਹੈ ਵੈਸੇ, ਜੋ ਅਸੀਂ ਸੋਚਦੇ ਹਾਂ, ਬਾਕੀ ਤਾਂ।
ਪਿਛਲੀ ਵਾਰੀ ਕਿੰਨੇ ਕੁ ਵਿਜ਼ਟਰ ਜਿਹੜੇ ਕਾਊਂਟਿੰਗ ਦੇ ਵਿੱਚ ਸੀਗੇ, ਜਿਹੜੇ ਇਸ ਵਾਰੀ ਲੱਗਦਾ ਕਿ?
ਪਿਛਲੀ ਵਾਰੀ 2700-2800 ਰੁਪਏ।
2800 ਤੋਂ ਵੱਧ। ਇਸ ਵਾਰੀ ਹੋਰ ਵੀ ਇਨਵਾਈਟ ਕੀਤਾ?
ਉਮੀਦ ਹੈ 3000 ਕ੍ਰਾਸ ਕਰਨਗੇ ਇਸ ਵਾਰ।
3000 ਕ੍ਰੋਸ ਕਰਨਗੇ। ਸੋ ਜਿਵੇਂ ਦੇਖਿਆ ਜਾਂਦਾ ਹੈ ਕਿ ਦਿੱਲੀ ਦੇ ਵਿੱਚ ਜਿਵੇਂ ਪ੍ਰਗਤੀ ਮੈਦਾਨ ਦੇ ਵਿੱਚ ਐਗਜੀਬਿਸ਼ਨ ਲੱਗਦੀਆਂ, ਇੱਥੇ ਰੂਮਸ ਦੇ ਵਿੱਚ ਲਾਣਾ ਕਿਤੇ ਨਾ ਕਿਤੇ ਕੰਜੈਸ਼ਨ ਨਹੀਂ ਲੱਗਦਾ ਤੁਹਾਨੂੰ?
ਨਹੀਂ, ਰੂਮ ਜ਼ਿਆਦਾ ਬੈਟਰ ਹੈ। ਪ੍ਰਗਤੀ ਮੈਦਾਨ ਤਾਂ ਹਰ ਬੰਦੇ ਦੀ ਪ੍ਰਾਈਵੇਸੀ ਖਤਮ ਹੋ ਜਾਂਦੀ ਹੈ। ਹਰ ਬੰਦੇ ਨੇ ਆਪਣਾ ਪ੍ਰੋਡਕਟ ਆਪਣੇ ਹਿਸਾਬ ਨਾਲ ਬਣਾਇਆ ਹੁੰਦਾ। ਓਪਨ ਦੇ ਵਿੱਚ ਉਹ ਨਹੀਂ ਅੱਛਾ ਲੱਗਦਾ। ਇੱਥੇ ਇਹਨਾਂ ਨੂੰ ਸੇਫ ਮਿਲਦੀ ਹੈ। ਫਿਰ ਹੋਟਲ ਵੈਸੇ ਵਧੀਆ ਸੇਫ ਹੈ।
ਠੀਕ, ਤੇ ਇਸ ਤਰ੍ਹਾਂ ਦੀ ਜਿਹੜੀ ਐਗਜੀਬਿਸ਼ਨਾਂ ਨਾਲ ਬਾਇਰ ਨੂੰ ਕਿੰਨਾ ਕੁ ਜਿਹੜਾ ਬੈਨੀਫਿਟ ਮਿਲਦਾ?
ਉਹਨਾਂ ਨੂੰ ਫਾਇਦਾ ਮਿਲਦਾ, ਇੱਕ ਛੱਤ ਦੇ ਥੱਲੇ ਸਾਰੇ ਬ੍ਰਾਂਡ ਮਿਲਦੇ ਨੇ। ਜਗ੍ਹਾ ਜਗ੍ਹਾ ਹਰ ਫੈਕਟਰੀ ਘੁੰਮਣ ਦੀ ਲੋੜ ਨਹੀਂ ਪੈਂਦੀ। ਉਹਨੂੰ ਇੱਕ ਜਗ੍ਹਾ 'ਤੇ ਸਭ ਕੁਝ ਮਿਲਦਾ।
ਤੋ ਜਿਹੜੇ ਹੁਣ ਲੁਧਿਆਣਾ ਦੇ ਵਿੱਚ ਵੀ ਜਿਹੜੇ ਵਿਜ਼ਟਰ ਨੇ ਜਾਂ ਬਾਇਰ ਨੇ ਤੁਹਾਡੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਉਹਨਾਂ ਨੂੰ ਕਹਿੰਦੇ ਜੇ ਵੱਧ ਤੋਂ ਵੱਧ ਆਉਣਾ ਚਾਹੀਦਾ, ਆਪਣਾ ਕੀਮਤੀ ਟਾਈਮ ਕੱਢ ਕੇ ਆਉਣ, ਆਪਣੀ ਜੋ ਪਰਚੇਜ ਕਰਨੀ ਉਹ ਕਰਨ ਆਉਣ। ਇੱਕ ਛੱਤ 'ਤੇ ਆ ਕੇ ਬਹੁਤ ਬੈਨੀਫਿਟ ਮਿਲਦਾ ਉਹਨਾਂ ਨੂੰ।
ਠੀਕ, thank you sir. Bobby Jain ਜੀ ਵੀ ਸਾਡੇ ਨਾਲ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ ਜਿਹੜੀ ਐਗਜੀਬਿਸ਼ਨ?
ਸਰ, ਮੈਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਲੁਧਿਆਣਾ ਰੈਡੀਮੇਡ ਗਾਰਮੈਂਟ ਮੈਨੂਫੈਕਚਰ ਐਸੋਸੀਏਸ਼ਨ ਦਾ, ਜਿਨ੍ਹਾਂ ਨੇ ਅੱਜ ਐਡਾ ਵੱਡਾ ਉਪਰਾਲਾ ਕਰਕੇ 155 ਕਮਰੇ ਇੱਕ ਛੱਤ ਦੇ ਨੀਚੇ 155 ਘਰ ਆਪਣੇ ਬ੍ਰਾਂਡ ਬਣਾ ਕੇ ਲੋਕਾਂ ਦੇ ਵਿੱਚ ਰਿਪਰੈਜ਼ੈਂਟ ਕਰ ਰਹੇ ਹੈ ਕਿ ਐਡੀ ਵੱਡੀ ਹਿੰਦੁਸਤਾਨ ਦੀ ਮੰਡੀ ਹੈ, ਉਹਦੇ ਵਿੱਚ 155 ਘਰ ਇੱਕ ਛੱਤ ਦੇ ਨੀਚੇ, ਜਿਹੜਾ ਕਸਟਮਰ 3 ਦਿਨ ਲਈ ਆਊਗਾ ਉਹ ਆਰਾਮ ਨਾਲ ਵਿਜ਼ਿਟ ਕਰ ਸਕਦਾ 155 ਘਰਾਂ 'ਚ, ਗਰਮੀ ਦੀ ਉਹਦੀ ਪਰਚੇਜਿੰਗ ਹੋ ਜਾਏਗੀ। ਇਹ ਸਾਡਾ ਬਹੁਤ ਵੱਡਾ ਉਪਰਾਲਾ ਹੈ। ਅਸੀਂ ਥੈਂਕਸਫੁਲ ਹੈ ਲੁਧਿਆਣਾ ਟਰੇਡਰ ਐਂਡ ਗਾਰਮੈਂਟ ਐਸੋਸੀਏਸ਼ਨ ਵੱਲੋਂ LRGMA ਦਾ ਕਿ ਉਹਨਾਂ ਨੇ ਬਹੁਤ ਵੱਡਾ ਪ੍ਰਯਾਸ ਕੀਤਾ ਹੈ ਇੱਕ ਛੱਤ ਨੀਚੇ ਇੰਨੇ ਵੱਡੇ ਬ੍ਰਾਂਡ ਲਗਾ ਕੇ। ਅਸੀਂ ਇਹਨਾਂ ਦਾ ਬਹੁਤ ਬਹੁਤ ਪਹਿਲਾਂ ਤਾਂ ਸ਼ੁਕਰਗੁਜ਼ਾਰ ਕਰਦੇ ਹਾਂ। ਦੂਸਰੀ ਗੱਲ ਹੈ ਕਿ ਸਰਕਾਰ ਕੋਲੋਂ ਵੀ ਮੰਗ ਕਰਦੇ ਹਾਂ ਕਿ ਸਾਨੂੰ ਇੱਕ ਐਗਜੀਬਿਸ਼ਨ ਸੈਂਟਰ ਜਿਹੜਾ ਸਾਡੀ ਮੰਗ ਬੜੀ ਦੇਰ ਦੀ ਚੱਲਦੀ ਹੈ ਮੰਤਰੀਆਂ ਨਾਲ ਗੱਲ ਵੀ ਚੱਲਦੀ ਹੈ, ਸੀਐਮ ਨੂੰ ਵੀ ਚਿੱਠੀਆਂ ਲਿਖ ਰਹੇ ਹਾਂ ਕਿ ਸਾਡੀ ਲੁਧਿਆਣੇ ਨੂੰ ਇੱਕ ਐਗਜੀਬਿਸ਼ਨ ਸੈਂਟਰ ਮਿਲੇ।
ਜੀ,
ਅਸੀਂ ਉਹ ਵੀ ਇਸ ਪਲੇਟਫਾਰਮ ਦੇ ਮਾਧਿਅਮ ਤੋਂ ਮੰਗ ਕਰਦੇ ਹਾਂ ਕਿ ਜਲਦ ਹੀ ਇੱਕ ਮੈਨੂਫੈਕਚਰ ਵਾਸਤੇ ਐਗਜੀਬਿਸ਼ਨ ਸੈਂਟਰ ਵੀ ਬਣਾਇਆ ਜਾਵੇ।
Thank you. ਸੋ ਦੂਆ ਜੀ ਵੀ ਸਾਡੇ ਨਾਲ ਮੌਜੂਦ ਨੇ ਇੱਥੇ ਦੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਦੋ ਐਗਜੀਬਿਸ਼ਨਾਂ ਸਫਲ ਹੋ ਗਈਆਂ ਤੇ ਤੀਜੀ ਦੀ ਜਿਹੜੀ ਤਿਆਰੀ ਕਰ ਲਈ ਹੈ, ਕਿਸ ਤਰ੍ਹਾਂ ਦੀ ਖੁਸ਼ੀ ਮਿਲਦੀ ਹੈ ਸਰ?
ਸਾਨੂੰ ਬਹੁਤ ਇਸ ਚੀਜ਼ 'ਚ ਖੁਸ਼ੀ ਹੈ ਕਿ ਸਾਰਿਆਂ ਦਾ ਸਾਥ ਸਾਨੂੰ ਮਿਲ ਰਿਹਾ ਹੈ, ਟਰੇਡਰਸ ਦਾ, ਗੱਦੀ ਵਾਲਿਆਂ ਦਾ, ਸਾਰਿਆਂ ਦਾ ਸਾਨੂੰ ਸਾਥ ਮਿਲ ਰਿਹਾ ਤੇ ਸਾਨੂੰ ਹੋਰ ਉਮੀਦ ਹੈ ਕਿ ਆਉਣ ਵਾਲੇ ਟਾਈਮ ਵਿੱਚ ਸਾਡਾ ਹੋਰ ਮਲਟੀਪਲਾਈ ਹੋਏਗਾ, ਪਲੱਸ ਨਹੀਂ ਹੋਏਗਾ ਜੋ ਵਿਜ਼ਟਰ ਹੈ ਕਿ ਸਾਰੇ ਕਸਟਮਰਸ ਨਾਲ ਵੀ ਗੱਲ ਹੁੰਦੀ ਹੈ, ਉਹ ਬਹੁਤ ਖੁਸ਼ ਨੇ, ਹੈਪੀ ਨੇ ਕਿ ਬਈ ਆਪਾਂ ਨੂੰ ਇੱਕ ਛੱਤ ਥੱਲੇ ਕਾਫੀ ਕੁਝ ਦੇਖਣ ਨੂੰ ਮਿਲ ਜਾਣਾ।
ਜੀ, ਜੀ, ਸਰ, ਜਿਵੇਂ ਕਿ ਦੱਸਿਆ ਜਾ ਰਿਹਾ ਕਿ ਰੂਮ 155 ਜਿਹੜੇ ਸਿਲੈਕਟਡ ਰੂਮ ਹੈ, ਹਲੇ ਲੋਕੀ ਲੜਦੇ ਨਹੀਂ ਤੁਹਾਡੇ ਨਾਲ ਕਿ ਹਾਂ ਵੀ ਯਾਰ ਸਾਡੀ ਹਲੇ ਪਾਈ ਨਹੀਂ ਜਾਂ ਇੱਦਾਂ ਕੁਛ?
ਅਸੀਂ ਇਹਦੇ 'ਚ ਸਾਰੇ ਸਿਲੈਕਟਡ ਬ੍ਰਾਂਡ ਪਾਏ ਆ, ਉਸ ਦੇ ਬਾਵਜੂਦ ਹੁਣ ਸਾਡੇ ਕੋਲ ਸਪੇਸ ਹੀ ਹੈ ਨਹੀਂਗਾ, ਇਹਦੇ 'ਚ ਸਾਡੀ ਮਜਬੂਰੀ ਹੈ। ਸਾਰੇ ਸਾਡੇ ਭਰਾ ਨੇ, ਜੇ ਕੋਈ ਲੜਦੇ ਵੀ ਨੇ ਤੇ ਉਹਨਾਂ ਕੋਲ ਅਸੀਂ ਮਾਫੀ ਮੰਗ ਲੈਂਦੇ ਹਾਂ।
ਜੀ,
ਹੈ ਤੇ ਹੈ ਹੀ ਸਾਡੇ ਕੋਲ ਬਹੁਤ ਅਜੇ ਬੰਦੇ, ਇਨਕੁਆਇਰੀਜ਼ ਬਹੁਤ ਹੈਗੀਆਂ ਨੇ, ਪਰ ਅਸੀਂ ਐਕੋਮੋਡੇਟ ਹੀ ਨਹੀਂ ਕਰ ਪਾ ਰਹੇ, ਸਾਡੀ ਮਜਬੂਰੀ ਹੈ।
ਜੀ। ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਥਰਡ ਟਾਈਮ ਜਿਹੜੀ ਲੱਗਣ ਜਾ ਰਹੀ ਹੈ, ਕਿਸ ਤਰ੍ਹਾਂ ਦੇ ਜਿਹੜੇ ਵਿਜ਼ਟਰ ਲਈ ਕੀ ਕੁਝ ਰਹੇਗਾ ਉੱਥੇ?
ਵਿਜ਼ਟਰ ਲਈ ਸਮਰ ਦਾ ਕਲੈਕਸ਼ਨ ਹੈ, ਸਾਰੇ ਬਹੁਤ ਐਕਸਾਈਟਡ ਨੇ ਆਉਣ ਨੂੰ, ਸਾਰੇ ਖੁਸ਼ ਨੇ।
ਕਿਸ ਤਰ੍ਹਾਂ ਦਾ ਜਿਹੜਾ ਇਸ ਵਕਤ ਟ੍ਰੈਂਡ ਕਿਹੜਾ ਕੀ ਚੱਲਦਾ ਪਿਆ ਇਸ ਵਾਰੀ?
ਇਸ ਵੇਲੇ ਸਮਰ ਦਾ ਟ੍ਰੈਂਡ ਹੈ ਸਾਰਾ, ਹਾਂ, ਹਾਫ ਬਾਜੂ ਦਾ।
ਜੀ
ਪਹਿਲੇ ਆਪਾਂ ਵਿੰਟਰ ਦੀ ਲਗਾ ਕੇ ਹਟੇ ਹਾਂ, ਹੁਣ ਅੱਗੋਂ ਸਮਰ ਦੀ ਤਿਆਰੀ। ਹਰ ਬੰਦਾ ਮਤਲਬ ਪੂਰੇ ਜੋਸ਼ ਨਾਲ ਲੱਗਾ ਹੋਇਆ, ਸਾਡੇ ਜਿੰਨੇ ਪਾਰਟਿਸਪੈਂਟਸ ਨੇ ਸਾਰੇ ਪੂਰੇ ਜੋਸ਼ ਨਾਲ ਲੱਗੇ ਹੋਏ ਆ।
ਸੋ ਤੁਹਾਨੂੰ ਨਹੀਂ ਲੱਗਦਾ ਜਿਵੇਂ ਪ੍ਰਗਤੀ ਮੈਦਾਨ ਦੇ ਵਿੱਚ ਐਡੀ ਵੱਡੀ ਐਗਜੀਬਿਸ਼ਨ ਸੈਂਟਰ ਆ, ਲੁਧਿਆਣਾ ਦੇ ਵਿੱਚ ਵੀ ਚਾਹੀਦਾ? ਬੜੀ ਵਾਰੀ ਜਿਹੜਾ ਪਿਛਲੀ ਵਾਰੀ ਵੀ ਜਿਵੇਂ ਬੱਗਾ ਸਾਹਿਬ ਜਾਂ ਹੋਰ ਐਮਐਲਏ ਆਏ ਸੀ, ਉਹਨਾਂ ਨੂੰ ਵੀ ਤੁਸੀਂ ਅਪੀਲ ਕੀਤੀ ਗਈ ਸੀ ਤੇ ਕੁਝ ਉਹਦੇ ਤੇ?
ਨਹੀਂ, ਅਸੀਂ ਇਸ ਚੀਜ਼ 'ਚ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਇੱਕ ਕੋਈ ਐਗਜ਼ੀਬਿਸ਼ਨ ਸੈਂਟਰ ਵਾਸਤੇ ਸ਼ਹਿਰ ਦੇ ਵਿੱਚ ਕੋਈ ਜਗ੍ਹਾ ਐਲੋਕੇਟ ਕੀਤੀ ਜਾਏ। ਹੁਣ ਇਹ ਤੇ ਸਰਕਾਰਾਂ ਦੇ ਉੱਤੇ, ਦੇਖੋ ਕਦੋਂ ਸੁਣਵਾਈ ਹੁੰਦੀ ਹੈ।
ਕਿਉਂਕਿ ਲੁਧਿਆਣਾ ਦੇ ਵਿੱਚ ਇੰਨਾ ਮੈਨੂਫੈਕਚਰ ਹੈਗਾ ਵਾ ਤੇ ਉਹ ਹਰੇਕ ਬੰਦਾ ਜਿਹੜਾ ਸਮਾਨ ਲੈ ਕੇ ਜਾਂ ਆਪਣੇ ਸੈਂਪਲਸ ਲੈ ਕੇ ਜਿਹੜਾ ਜਾਂਦਾ ਸੀ, ਹੁਣ ਤੁਸੀਂ ਇੱਕੋ ਮੰਡੀ ਦੇ ਵਿੱਚ ਜਿਵੇਂ ਕਿ ਐਗਜੀਬਿਸ਼ਨ ਲਗਾ ਰਹੇ ਹੋ ਤਾਂ ਕਿਸ ਤਰ੍ਹਾਂ ਦੇਖਦੇ ਹੋ?
ਇਹਦਾ ਆਪਣਾ ਇੱਕ ਯੂਨਿਟੀ ਸ਼ੋਅ ਹੁੰਦੀ ਹੈ ਕਿ ਆਪਾਂ ਆਪਣੇ ਸ਼ਹਿਰ 'ਚ ਲਗਾ ਰਹੇ ਹਾਂ। ਅੱਗੇ ਪਹਿਲੇ ਛੋਟੇ ਛੋਟੇ ਸ਼ਹਿਰਾਂ 'ਚ ਜਾਂਦੇ ਸੀਗੇ, ਪਰ ਹੁਣ ਆਪਾਂ ਲੁਧਿਆਣੇ ਇਸ ਚੀਜ਼ ਦਾ ਅਰੇਂਜਮੈਂਟ ਕੀਤਾ ਤੇ ਹਰ ਬੰਦਾ ਚਾਹੁੰਦਾ ਕਿ ਚਲ ਆਪਾਂ ਇੱਥੇ ਹੀ ਅਰੇਂਜਮੈਂਟ ਕਰੀਏ।
ਜੀ, ਇਸ ਤਰ੍ਹਾਂ ਤਾਂ ਨਹੀਂ ਹੋਏਗਾ ਕਿ ਹਾਂ ਵੀ ਹੁਣ ਜਿਵੇਂ ਬਾਹਰ ਵੀ ਜਿਵੇਂ ਐਗਜੀਬਿਸ਼ਨ ਲੱਗਦੇ ਆ, ਲੁਧਿਆਣਾ ਵਾਲੇ ਬਾਹਰ ਵੀ ਜਾ ਕੇ ਕਈ ਵਾਰੀ ਐਗਜੀਬਿਸ਼ਨਾਂ ਲਾਉਂਦੇ ਆ। ਫਿਲਹਾਲ ਜਿਵੇਂ ਦੇਖ ਰਹੇ ਹਾਂ ਪਿਛਲੇ 3 ਸਾਲਾਂ ਤੋਂ ਤੁਹਾਡੇ ਨਾਲ ਜਿਹੜੇ ਜੁੜੇ ਹੋਏ ਆ, ਉਹ ਇੱਥੇ ਹੀ ਲਾ ਰਹੇ ਆ।
ਹਾਂਜੀ, ਨਹੀਂ, ਅੱਗੋਂ ਜਦ ਆਪਾਂ ਨੂੰ ਹਰ ਬੰਦੇ ਨੂੰ ਇੱਥੇ ਹੀ ਬਿਜ਼ਨਸ ਮਿਲ ਜਾਏਗਾ, ਉਹ ਬਾਹਰ ਕੀ ਕਰਨ ਜਾਏਗਾ?
ਜੀ,
ਉਹਨੂੰ ਲੋੜ ਹੀ ਨਹੀਂ ਬਾਹਰ ਜਾਣ ਦੀ।
ਜੀ, ਕੁਝ ਲੋਕ ਜਿਵੇਂ ਤਾਂ ਵੀ ਜਿਵੇਂ ਦੇਖਿਆ ਜਾਂਦਾ ਕਿ ਬਾਕੀ ਜਗ੍ਹਾ ਐਗਜੀਬਿਸ਼ਨ ਲੱਗਦੀ ਹੈ ਤਾਂ ਉਹਦੇ ਵਿੱਚ ਪਾਰਟੀਸਪੇਟ ਕਰਦੇ ਆ, ਲੁਧਿਆਣਾ ਐਡਾ ਵੱਡਾ ਸ਼ਹਿਰ ਹੈਗਾ, ਇੱਥੇ ਕਿਉਂ ਨਹੀਂ ਲੋਕ ਆਉਂਦੇ?
ਨਹੀਂ, ਡਿਪੈਂਡ ਕਰਦਾ, ਲੁਧਿਆਣੇ ਦੇ ਵਿੱਚ ਹਰ ਬੰਦੇ ਦੀ ਆਪਣੀ ਮਾਰਕੀਟਸ ਹੈ। ਹੁਣ ਕਈ ਬੰਦੇ ਬੰਬੇ ਦੀ ਮਾਰਕੀਟ 'ਚ ਜਾ ਕੇ ਆਪਣੇ ਆਪ ਨੂੰ ਉਹਨਾਂ ਨੇ ਆਪਣੀ ਪ੍ਰੈਜ਼ੈਂਸ ਸ਼ੋਅ ਕਰਨੀ ਹੈ, ਹਰ ਇੱਕ ਦੀ ਮਾਰਕੀਟ ਹੈ ਇਹ ਹਰ ਬੰਦੇ ਦੀ ਪਾਲਿਸੀ ਹੈ।
ਜੀ,
ਕਈ ਵਾਰ ਹੁਣ ਇੱਥੇ ਬੰਬੇ ਦਾ ਕਸਟਮਰ ਨਹੀਂ ਆਉਂਦਾ, ਉਹ ਕਹਿੰਦਾ ਮੈਂ ਬੰਬੇ ਜਾਵਾਂ। ਇੱਦਾਂ ਵੈਸਟ ਦੇ ਕਸਟਮਰਸ ਹੈ, ਉਹਨਾਂ ਨੂੰ ਟੱਚ ਕਰਨ ਜਾਂਦੇ ਆ। ਹਰ ਬੰਦੇ ਦੀ ਆਪਣੀ ਮਾਰਕੀਟਸ ਹੈ, ਆਪਣੀ ਪਾਲਿਸੀਜ਼ ਹੈ।
ਜੀ, ਤੋ ਇੱਕ ਵਾਰੀ ਦੁਬਾਰਾ ਜਿਹੜੀ ਡੇਟ ਦੁਬਾਰਾ ਦੱਸ ਦਿਓ ਤੇ ਟਾਈਮਿੰਗ ਕੀ ਰਹੇਗੀ ਤੇ ਵੈਨਿਊ ਕੀ ਰਹੇਗਾ, ਉਹ ਦੱਸ ਦਿਓ।
28, 29, 30 ਹਯਾਤ 'ਚ ਹੈਗਾ ਆਪਣਾ ਜਿਹੜਾ ਸਮਰ ਦਾ ਫੇਅਰ ਲੱਗਣ ਜਾ ਰਿਹਾ ਤੇ ਇਹਦੀ ਟਾਈਮਿੰਗ ਸਵੇਰੇ 9 ਵਜੇ ਤੋਂ ਲੈ ਕੇ ਤੇ 8 ਵਜੇ ਤੱਕ ਹੈ।
ਜੀ, ਜੀ, 8 ਵਜੇ ਤੱਕ?
ਹਾਂਜੀ।
ਹੋਟਲ ਹਯਾਤ?
ਹਾਂਜੀ, hotel Hayat.
Thank you sir.
Okay.
ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਅੱਜ ਜਿਹੜੀ ਪਿਛਲੇ ਜਿਹੜੇ 2 ਸਾਲਾਂ ਤੋਂ ਜਿਹੜੀ LRGMA meeting ਚੱਲ ਰਹੀ ਸੀ, ਉਸ ਤੋਂ ਬਾਅਦ ਜਿਹੜਾ ਕਿ ਅੱਜ ਵੀ ਜਿਹੜੀ ਮੀਟਿੰਗ ਕੀਤੀ ਗਈ ਹੈ ਤੇ ਜਿਹੜੀ 28, 29, 30 ਨੂੰ ਜਿਹੜਾ ਹੋਟਲ ਹਯਾਤ ਦੇ ਵਿੱਚ ਜਿਹੜੀ ਐਗਜੀਬਿਸ਼ਨ ਲੱਗਣ ਜਾ ਰਹੀ ਹੈ, ਤੁਸੀਂ ਵੀ ਜ਼ਰੂਰ ਪਹੁੰਚੋ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ। ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। LRGMA ਜਿਹੜੀ ਐਗਜੀਬਿਸ਼ਨ ਲੱਗਣ ਜਾ ਰਹੀ ਹੈ, ਤੀਜੀ ਜਿਹੜੀ ਐਗਜੀਬਿਸ਼ਨ ਲੱਗਣ ਜਾ ਰਹੀ ਹੈ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀ ਕੱਲ੍ਹ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ, ਅੱਜ ਵੀ ਜਿਹੜੀ ਇਹ ਮੀਟਿੰਗ ਜਿਹੜੀ ਹੈ ਚੱਲਦੀ ਪਈ ਹੈ, ਸਿਲਸਿਲਾ ਜਿਹੜਾ ਚੱਲਦਾ ਪਿਆ ਮੀਟਿੰਗਾਂ ਦਾ।